ਹੇਰਾ ਫੇਰੀ ਚੱਕ ਦਿਆਂਗੇ। ਤਾਨੀਆਂ ਤਾਨੀਆਂ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨੀਆਂ ਤਾਨੀਆਂ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਭਗਵੰਤ ਮਾਨ ਆਪਣੀ ਰਾਖੀ ਦੀ ਕਰੋ ਤਿਆਰੀ। ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ।
ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ।
ਕਿਸਾਨ ਮਜ਼ਦੂਰ ਸੰਘਰਸ਼ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰਿੜਮਾ, ਜੋ ਅੱਜ 2 ਘੰਟੇ ਦਾ ਧਰਨਾ ਦੋ ਫੋਰਮਾਂ ਵੱਲੋਂ ਲਿਖਿਆ ਗਿਆ ਸੀਗਾ, ਉਹਦੇ ਵਿੱਚ ਲੋਹੀਆਂ ਸਟੇਸ਼ਨ ਦੇ ਉੱਤੇ ਲਾ ਕੇ ਧਰਨਾ ਆਪਣੇ ਹੱਕ ਸੱਚ ਦੀ ਆਵਾਜ਼ ਦੇ ਲਈ ਲੜਨ ਦੇ ਲਈ ਸਾਰੇ ਆਪਣੇ ਸੰਘਰਸ਼ੀ ਯੋਧੇ ਅੱਜ ਇੱਥੇ ਪਹੁੰਚੇ ਆ। ਜੋ ਲਖੀਮਪੁਰ ਖੀਰੀ ਦੇ ਵਿੱਚ ਇਹਨੇ ਮਿਸ਼ਰਾ ਟਹਿਣੀ ਦੇ ਮੁੰਡੇ ਨੇ ਜਿਹੜੇ ਕਿਸਾਨ ਜਿਹੜੇ ਆਪਣੇ ਸ਼ਾਂਤਮਈ ਧਰਨਾ ਲਾ ਕੇ ਬੈਠੇ ਸੀ, ਉਹਨਾਂ ਤੇ ਗੱਡੀ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪਰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਮੋਦੀ ਸਰਕਾਰ ਨੇ ਉਹਨੂੰ ਟਿਕਟਾਂ ਦੇ ਕੇ ਨਵਾਜਿਆ ਤੇ ਜਿਹੜਾ ਕਿਸਾਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਸ ਕਰਕੇ ਜਿਹੜਾ ਸਾਡਾ ਦੋ ਫੋਰਮਾਂ ਦਾ ਸੀਗਾ ਕਿ ਅਸੀਂ 2 ਘੰਟੇ ਲਈ ਸੈਂਟਰ ਸਰਕਾਰ ਨੂੰ ਜਿਹੜੀ ਚੇਤਾਵਨੀ ਦਿਆਂਗੇ ਵੀ ਉਹਨਾਂ ਨੂੰ ਜਿਹੜੀ ਜਲਦੀ ਤੋਂ ਜਲਦੀ ਜਿਹੜੀ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਨਿਹੱਕ ਫੜ ਕੇ ਅੰਦਰ ਕੀਤੇ ਗਏ ਆ, ਉਹਨਾਂ ਨੂੰ ਜਿਹੜਾ ਤੁਰੰਤ ਜਿਹੜਾ ਰਿਹਾ ਕੀਤਾ ਜਾਵੇ। ਤੇ ਦੂਸਰਾ ਨੰਬਰ ਜਿਹੜਾ ਸੈਂਟਰ ਸਰਕਾਰ ਨੂੰ ਨਾਲ ਹੀ ਚੇਤਾਵਨੀ ਆ ਵੀ ਜਿਹੜੇ ਜਿਹੜੇ ਸੈਂਟਰਾਂ ਦੇ ਵਿੱਚ ਹਜੇ ਸਾਡੇ ਚੌਲ ਪਏ ਆ, ਉਹ ਹਜੇ ਤੱਕ ਚੱਕੇ ਨਹੀਂ ਗਏ, ਉਹਨਾਂ ਨੂੰ ਜਿਹੜੀ ਤੁਰੰਤ ਚੁਕਾ ਕੇ ਜਿਹੜੀ ਝੋਨੇ ਦੀ ਸ਼ੁਰੂਆਤ ਜਿਹੜੀ ਜਲਦੀ ਜਲਦੀ ਕਰਾਈ ਜਾਵੇ, ਨਹੀਂ ਤਾਂ ਜਿਹੜੇ ਆਉਣ ਵਾਲੇ ਦਿਨ ਆ ਇਹ ਜਿਹੜੇ ਸੰਘਰਸ਼ ਦੇ ਹੋਰ ਤੇਜ਼ ਹੋਣਗੇ। ਇਹ ਸਰਕਾਰ ਨੇ ਦੇਖਣਾ ਵਾ ਵੀ ਕਰਨਾ ਕਿ ਸੰਘਰਸ਼ ਕਰਾਉਣੇ ਆ ਤੇ ਮਸਲੇ ਹੱਲ ਕਰਾਉਣੇ ਆ। ਇਸੇ ਤਰ੍ਹਾਂ ਜਿਹੜਾ ਸਾਡਾ ਸ਼ੰਭੂ ਤੇ ਮੋਰਚਾ ਜਿਹੜਾ ਲੰਮੇ ਸਮੇਂ ਤੋਂ ਚੱਲ ਰਿਹਾ, ਉਹਦੀ ਕੋਈ ਅੱਜ ਤੱਕ ਸਾਰ ਨਹੀਂ ਲਈ ਇਹਨਾਂ ਨੇ, ਕੋਈ ਮੰਗਾਂ ਮੰਨਣ ਨੂੰ ਤਿਆਰ ਨਹੀਂ ਗੀਆਂ। ਤੇ ਜੋ ਭਗਵੰਤ ਮਾਨ ਸਰਕਾਰ ਆ, ਅੱਜ ਜਿਹੜਾ ਮੋਦੀ ਦੇ ਇਸ਼ਾਰਿਆਂ ਤੇ ਚੱਲਦਾ ਵਾ, ਪਿੰਡਾਂ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲਿਆ ਕੇ ਧੜਾ ਧੜ ਲਿਆ ਕੇ ਲਾਉਣ ਦੇ ਲਾ ਰਿਹਾ ਵਾ। ਜਥੇਬੰਦੀ ਦਾ ਸਮੁੱਚਾ ਫੈਸਲਾ ਵਾ ਵੀ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ ਤੇ ਝੋਨੇ ਦਾ ਇੱਕ ਇੱਕ ਦਾਣਾ ਦਾਣਾ ਚੁਕਾਵਾਂਗੇ ਤੇ ਜਿਹੜੇ ਟਹਿਣੇ ਮਿਸ਼ਰੇ ਦੇ ਮੁੰਡੇ ਨੂੰ ਚਾਹੇ ਉਹਨਾਂ ਨੂੰ ਸਜ਼ਾ ਦੇਵਾਂਗੇ ਤੇ ਜਿਹੜੇ ਜੇਲ੍ਹ ਵਿੱਚ ਇਹਨੂੰ ਰਿਹਾ ਕਰਾ ਕੇ ਤੇ ਓਨਾ ਚਿਰ ਜਿਹੜੇ ਸਾਡੇ ਨਹੀਂ ਤਾਂ ਸੰਘਰਸ਼ ਹੋਰ ਤੇਜ਼ ਹੋਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਲਵਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਜਲੰਧਰ ਨੂੰ। ਅੱਜ ਜਿਹੜਾ ਅਸੀਂ ਰੇਲਵੇ ਸਟੇਸ਼ਨ ਤੇ ਲੋਹੀਆਂ ਇਸ ਟਾਈਮ ਤੇ ਬੈਠੇ ਆ, ਤੇ 21 ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਜਿਹੜੇ ਖੀਵੀ ਦੇ ਵਿੱਚ ਯੂਪੀ 'ਚ ਸ਼ਾਂਤਮਈ ਨਾਲ ਜਿਹੜੇ ਧਰਨਾ ਲਾ ਰਹੇ ਸੀ, ਉਹਨਾਂ ਦੇ ਅਜੇ ਮਿਸ਼ਰੇ ਨੇ ਗੱਡੀ ਚਾੜ੍ਹ ਕੇ ਉਹਨਾਂ ਨੂੰ ਚਾਰ ਕਿਸਾਨ ਮਜ਼ਦੂਰ ਤੇ ਇੱਕ ਪੱਤਰਕਾਰ ਜਿਹੜਾ ਵੀਰ ਉਹ ਸ਼ਹੀਦ ਕਰਤਾ। ਉਹਨਾਂ ਨੂੰ ਵੇਖੋ ਸ਼ਹੀਦ ਕਰਤਾ, 21 ਦੇ ਵਿੱਚ ਕੀਤੇ ਤੇ 24 ਆ ਗਿਆ, 4 ਸਾਲ ਹੋ ਗਏ ਉਹਨਾਂ ਨੂੰ ਤੇ ਅਜੇ ਤੱਕ ਉਹਨਾਂ ਨੂੰ ਜਿਹੜਾ ਸ਼ਹੀਦ ਹੋ ਗਏ, ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਅਜੇ ਮਿਸ਼ਰੇ ਹੋਣੀਂ ਉਸੇ ਤਰ੍ਹਾਂ ਹੀ, ਅਜੇ ਮਿਸ਼ਰੇ ਤੇ ਉਹਦਾ ਮੁੰਡਾ ਅਜੇ ਮਿਸ਼ਰੇ ਟੈਣੀ, ਉਸੇ ਤਰ੍ਹਾਂ ਨਾਲ ਉਹਦੇ ਸਾਥੀ ਵੀ ਜਿਨ੍ਹਾਂ ਗੱਡੀ ਚਾੜ੍ਹੀ ਸੀ ਕਿਸਾਨਾਂ ਮਜ਼ਦੂਰਾਂ ਦੇ, ਉਹ ਉਸੇ ਤਰ੍ਹਾਂ ਬਾਹਰ ਘੁੰਮ ਰਹੇ ਆ। ਤੇ ਜਿਹੜੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਵੇਖੋ ਅਜੇ ਤੱਕ ਇਨਸਾਫ ਨਹੀਂ ਮਿਲਿਆ। ਤੇ ਜਿਹੜੇ ਸ਼ਾਂਤਮਈ ਕਰਦੇ ਆ ਧਰਨੇ, ਉਹਨਾਂ ਤੇ ਪਰਚੇ ਤੇ ਉਹਨਾਂ ਤੇ ਕੁੱਟਮਾਰ, ਲਾਠੀਆਂ ਚਾਰਜ ਤੇ ਜਿਹੜੇ ਅੱਤਿਆਚਾਰ ਕਰਨ ਵਾਲੇ ਆ, ਉਹ ਵੇਖੋ ਮੰਤਰੀ ਮੰਡਲ 'ਚ ਵੀ ਅੱਗੇ ਬਣੇ ਬੈਠੇ ਰਹੇ ਆ ਤੇ ਗਾਂਹ ਵੀ ਉਸੇ ਤਰ੍ਹਾਂ। ਆਹ ਵੇਖੋ ਹੁਣ ਜਿਹੜਾ ਮਸਲਾ ਹੋਰ ਨਾਲ ਆ ਵੀ ਜਿਹੜਾ ਆ 2 ਘੰਟੇ ਦਾ ਧਰਨਾ ਸਾਡਾ, ਉਹਦੇ ਨਾਲ ਹੀ ਵੇਖੋ ਝੋਨੇ ਦਾ ਮਸਲਾ ਵੱਡਾ ਆ ਗਿਆ। ਵੀ ਸਰਕਾਰ ਕਹਿੰਦੀ ਆ ਵੀ ਸਾਡੇ ਤੋਂ ਝੋਨਾ ਵਾਧੂ ਆ ਤੇ ਸਾਨੂੰ ਖਰੀਦਣ ਦੀ ਲੋੜ ਨਹੀਂ। ਪਹਿਲਾਂ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਝੋਨਾ ਇਹਨਾਂ ਸਰਕਾਰ ਨੇ ਆਪ ਲਵਾਇਆ, ਆਪ ਬੀਜ ਪੈਦਾ ਕੀਤੇ ਆ, ਤੇ ਕਿਸਾਨਾਂ ਨੂੰ ਜਿਹੜਾ ਬੀਜ ਜਿਹੜੇ ਝੋਨੇ ਦੇ ਦੇ ਕੇ ਤੇ ਲਵਾ ਕੇ, ਨਾਲ ਹੀ ਝੋਨੇ ਦਾ ਮਸਲਾ ਅੜਿੱਕਾ ਪੈ ਗਿਆ ਤੇ ਨਾਲ ਹੀ ਉਹਦੇ ਪਰਾਲੀ ਦੇ। ਭਈ ਸਾਡੀ ਉਹਨਾਂ ਦੀ ਮੰਗ ਸੀ ਭਈ ਕਿਸਾਨਾਂ ਮਜ਼ਦੂਰਾਂ ਨੂੰ 90% ਦੇ ਸਬਸਿਡੀ ਤੇ ਜਿਹੜਾ ਸੰਦ ਉਹਨੂੰ ਦਿੱਤੇ ਜਾਣ, ਭਈ ਜਿਹੜੀ ਪਰਾਲੀ ਨੂੰ ਉਹ ਚਾਹੇ ਗੱਠਾਂ ਬੰਨ੍ਹ ਲੈਣ, ਚਾਹੇ ਉਹ ਵਿੱਚੇ ਗਾਲ ਲੈਣ, ਚਾਹੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ 1 ਕਿੱਲੇ ਤੇ 8000 ਦੇ ਹਿਸਾਬ ਨਾਲ ਦਿੱਤਾ ਜਾਵੇ, ਭਈ ਲੋਕ ਜਿਹੜੇ ਆ ਕਿਸਾਨ ਮਜ਼ਦੂਰ ਉਹ ਪਰਾਲੀ ਵਢਾ ਕੇ ਜਿਹੜੀ ਉਹ ਬਾਹਰ ਕੱਢਣ। ਪਰ ਉਲਟ ਵਾ ਕਿਸਾਨਾਂ ਮਜ਼ਦੂਰਾਂ ਦੇ ਜਿਹੜਾ ਵਾ ਪਾਸਪੋਰਟਾਂ ਦੇ ਲਾਲ ਐਂਟਰੀ, ਫਰਦਾਂ ਦੇ ਲਾਲ ਐਂਟਰੀ, ਜੇ ਕਿਸੇ ਨੇ ਅਸਲਾ ਬਣਾਉਣਾ ਉੱਤੇ ਲਾਲ ਐਂਟਰੀ, ਉਹ ਕੈਂਸਲ ਕੀਤੇ ਜਾਂਦੇ ਆ। ਪਰ ਸਾਡੀ ਸਰਕਾਰ ਨੂੰ ਚੇਤਾਵਨੀ ਆ, ਅੱਜ 2 ਘੰਟੇ ਲਈ ਰੇਲਾਂ ਬੰਦ ਕੀਤੀਆਂ, ਜੇ ਇਨਸਾਫ ਜਾਂ ਖੀਵੀ ਵਾਲਾ ਰਹਿ ਗਿਆ ਉਦਾਂ ਨਾ ਮਿਲਿਆ ਕਿਸਾਨਾਂ ਮਜ਼ਦੂਰਾਂ ਨੂੰ, ਨਾ ਅਜੇ ਮਿਸ਼ਰੇ ਨਾਲ ਸਜ਼ਾ ਮਿਲੀ ਟੈਣੀ ਹੋਣਾਂ ਨੂੰ, ਨਾ ਲੋਕਾਂ ਦਾ ਝੋਨਾ ਚੁੱਕਿਆ, ਜੇ ਪਰਾਲੀ ਦੇ ਲੋਕਾਂ ਦੇ ਪਰਚੇ ਕੀਤੇ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ, ਇਹ ਵੱਡਾ ਲੰਮਾ ਚੱਲੂਗਾ, ਵੱਡਾ ਹੋਊਗਾ। ਇਸ ਕਰਕੇ ਅੱਜ 2 ਘੰਟੇ ਦੀ ਅੱਜ ਸਰਕਾਰ ਨੂੰ ਚੇਤਾਵਨੀ ਦੇ ਕੇ ਚੱਲੇ ਆ ਵੀ ਅੱਜ 12:30 ਤੋਂ ਲੈ ਕੇ 2:30 ਤੱਕ, ਜਿਹੜਾ 2:30 ਵਜੇ ਤੱਕ 2 ਘੰਟੇ ਦਾ ਧਰਨਾ, ਵੀ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਸਰਕਾਰਾਂ ਵੱਖੋ ਵੱਖਰੀ ਆ, ਪਰ ਸਰਕਾਰਾਂ ਦੀਆਂ ਨੀਤੀਆਂ ਇੱਕ ਜੇ, ਕਾਰਪੋਰੇਟ ਘਰਾਣਿਆਂ ਦੀਆਂ। ਇਹਨਾਂ ਨੂੰ ਨੀਤੀਆਂ ਨੂੰ ਬਦਲਣ, ਲੋਕਾਂ ਦੇ ਹੱਕਾਂ 'ਚ ਆਉਣ, ਲੋਕਾਂ ਦੇ ਵੇਖਣ, ਲੋਕਾਂ ਨੂੰ ਇਨਸਾਫ ਵੱਲੇ ਆ, ਇਹਨਾਂ ਲੋਕ ਸਲਫਾਰ ਖਾਣ ਚਾਹੇ ਫਾਹੇ ਲੈਣ, ਇਹਨਾਂ ਦੇ ਜਿਹੜੇ ਵਾਅਦੇ ਕੀਤੇ ਇਹ ਪੂਰੇ ਕਰਕੇ ਲੋਕਾਂ ਦੇ ਹੱਕਾਂ ਦੇ ਵਿੱਚ ਆਓ ਸਰਕਾਰ।